ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਹਾਂ ਭਿੰਡੀਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਅਸੀਂ ਲਈਆਂ ਅੱਧਾ ਕਿਲੋ ਭਿੰਡੀਆਂ, ਉਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਖਾ ਲਿਆ ਹੋਇਆ ਵਾ, ਉਹਨਾਂ ਨੂੰ ਬਰੀਕ ਬਰੀਕ ਕੱਟਿਆ ਹੋਇਆ। ਉਸ ਤੋਂ ਬਾਅਦ ਅਸੀਂ ਚਾਰ ਤੋਂ ਪੰਜ ਪਿਆਜ਼ ਲਵਾਂਗੇ, ਲੰਬੇ ਲੰਬੇ ਕੱਟੇ ਹੋਏ, ਬਿਲਕੁਲ ਬਰੀਕ ਬਰੀਕ ਕੱਟਣੇ ਆ, ਅਤੇ ਦੋ ਤੋਂ ਤਿੰਨ ਲਾ ਮਿਰਚਾਂ ਲੈਣੀਆਂ ਵਾ ਹਰੀਆਂ, ਇੱਕ ਲਵਾਂਗੇ ਨਿੰਬੂ। ਉਸ ਤੋਂ ਬਾਅਦ ਆਪਾਂ ਗੈਸ ਨੂੰ ਚਲਾ ਕੇ ਇੱਕ ਲਵਾਂਗੇ ਕੜਾਹੀ। ਕੜਾਹੀ ਨੂੰ ਗਰਮ ਹੋਣ ਤੱਕ ਛੱਡਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ ਜਾਂ ਘਿਓ, ਜੋ ਵੀ ਤੁਸੀਂ ਯੂਜ਼ ਕਰਦੇ ਹੋ। ਇਸ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਕਿ ਜਦੋਂ ਆਪਣਾ ਤੇਲ ਚੰਗੀ ਤਰ੍ਹਾਂ ਮਤਲਬ ਭੁੱਜ ਜਾਂਦਾ ਵਾ, ਸੜ ਜਾਂਦਾ ਵਾ, ਇਹਨੂੰ ਆਪਾਂ ਫਿਰ ਇਹਦੇ ਵਿੱਚ ਪਾਉਣੇ ਆ ਤਿੰਨ ਚਾਰ ਪਿਆਜ਼ ਜਿਹੜੇ ਆਪਾਂ ਕੱਟੇ ਸੀ ਅਤੇ ਨਾਲ ਹਰੀਆਂ ਮਿਰਚਾਂ, ਉਹਨਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾਵਾਂਗੇ। ਆਪਾਂ ਪਿਆਜ਼ਾਂ ਨੂੰ ਉਨੀ ਦੇਰ ਤੱਕ ਭੁੰਨਾਂਗੇ ਜਿੰਨੀ ਦੇਰ ਤੱਕ ਇਹ ਗੋਲਡਨ ਬਰਾਊਨ ਕਲਰ ਦੇ ਨਹੀਂ ਹੁੰਦੇ। ਦੇਖੋ ਤੁਸੀਂ, ਇੱਕ ਦੋ ਮਿੰਟ ਚਲਾਉਣ ਤੋਂ ਬਾਅਦ ਇਹ ਗੋਲਡਨ ਬਰਾਊਨ ਕਲਰ ਦੇ ਹੋ ਗਏ ਹੋਏ ਆ ਅਤੇ ਮਤਲਬ ਇਹਦੇ ਵਿੱਚ ਹੁਣ ਆਪਾਂ ਮਸਾਲੇ ਐਡ ਕਰਾਂਗੇ ਕਿ ਆਪਾਂ ਜੋ ਜੋ ਮਸਾਲੇ ਪਾਉਣੇ ਆ। ਸਭ ਤੋਂ ਪਹਿਲਾਂ ਅਸੀਂ ਲਵਾਂਗੇ ਨਮਕ ਸਵਾਦ ਦੇ ਅਨੁਸਾਰ। ਉਸ ਤੋਂ ਬਾਅਦ ਫਿਰ ਆਪਾਂ ਲਵਾਂਗੇ ਲਾਲ ਮਿਰਚ ਪਾਊਡਰ, ਇਹ ਵੀ ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਹੋ, ਗ ਜ਼ਿਆਦਾ ਜਾਂ ਘੱਟ। ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਲਦੀ।
ਹੈਂ?
ਹਲਦੀ ਤੁਸੀਂ, ਮੈਂ ਤਾਂ ਅੱਧਾ ਚਮਚ ਲਿਆ, ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਹੋ।
ਹੂੰ।
ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਗਰਮ ਮਸਾਲਾ, ਉਹ ਵੀ ਆਪਾਂ ਅੱਧਾ ਚਮਚ ਲਿਆ ਹੋਇਆ। ਇਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਕਾਲੀ ਮਿਰਚ ਬਾਅਦ ਚ ਪਾਈ ਦੀ ਹੁੰਦੀ ਬਣਨ ਤੋਂ ਬਾਅਦ।
ਮਿਕਸ ਕਰਨ ਤੋਂ ਬਾਅਦ ਇੱਕ ਦੋ ਮਿੰਟ ਹਿਲਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਐਡ ਕਰਾਂਗੇ ਜਿਹੜੀਆਂ ਆਪਣੀਆਂ ਭਿੰਡੀਆਂ ਕੱਟੀਆਂ ਹੋਈਆਂ, ਉਹਨੂੰ ਵਿੱਚ ਪਾ ਕੇ ਇਹਨੂੰ ਦੋ ਤਿੰਨ ਮਿੰਟ ਤੱਕ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਦੇਣਾ ਵਾ ਕਿ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਇਹ ਮਿਕਸ ਹੋ ਜੇ। ਇਸ ਤੋਂ ਬਾਅਦ ਫਿਰ ਆਪਾਂ ਇਹਨੂੰ ਕਿਸੇ ਚੀਜ਼ ਦੇ ਨਾਲ ਢੱਕ ਦੇਵਾਂਗੇ, ਕਿਸੇ ਪਲੇਟ ਦੇ ਨਾਲ। ਤਿੰਨ ਚਾਰ ਮਿੰਟ ਲਈ ਇਹਨੂੰ ਢੱਕ ਕੇ ਰੱਖਾਂਗੇ। ਇਹ ਸਬਜ਼ੀ ਜਿਹੜੀ ਆ ਇਹ ਬਹੁਤ ਜਲਦੀ ਬਣ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਕਿ ਮੈਂ ਪੰਜ ਤੋਂ ਸੱਤ ਮਿੰਟ ਤੱਕ ਇਹਨੂੰ ਢੱਕ ਕੇ ਰੱਖਿਆ ਸੀ ਅਤੇ ਪੂਰੀ ਤਰ੍ਹਾਂ ਰੈਡੀ ਹੋ ਗਈ ਹੋਈ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਸਟ 'ਚ ਪਾਵਾਂਗੇ ਕਾਲੀ ਮਿਰਚ, ਉਹ ਬਿਲਕੁਲ ਮੈਂ ਥੋੜ੍ਹੀ ਜਿਹੀ ਪਾਈ ਆ। ਇਹਨੂੰ ਆਪਾਂ ਸਬਜ਼ੀ ਬਣਨ ਤੋਂ ਬਾਅਦ ਹੀ ਪਾਵਾਂਗੇ। ਇਸ ਤੋਂ ਬਾਅਦ ਫਿਰ ਆਪਾਂ ਸਬਜ਼ੀ ਬਣਨ ਤੋਂ ਬਾਅਦ ਨਾਲ ਕਾਲੀ ਮਿਰਚ ਦੇ ਨਾਲ ਇੱਕ ਆਪਾਂ ਪਾਵਾਂਗੇ ਅੱਧਾ ਲੈਮਨ। ਆਪਾਂ ਪੂਰਾ ਲੈਮਨ ਨਹੀਂ ਪਾਉਣਾ, ਅੱਧਾ ਕੱਟ ਕੇ ਪਾਉਣਾ ਵਾ, ਕਿਉਂਕਿ ਬਹੁਤ ਜੂਸੀ ਆ।
ਕੀ ਹੁੰਦਾ? ਜਦੋਂ ਪਾ ਪਾ ਉੱਤੇ ਖਾਣੇ ਹੁੰਦੇ ਆ।
ਜੇ ਜ਼ਿਆਦਾ ਪਾਵਾਂਗੇ ਤਾਂ ਜ਼ਿਆਦਾ ਖੱਟੀ ਸਬਜ਼ੀ ਹੋ ਜਾਏਗੀ। ਹਾਂਜੀ, ਹੁਣ ਸਬਜ਼ੀ ਨੂੰ ਹਿਲਾ ਲਓ ਚੰਗੀ ਤਰ੍ਹਾਂ, ਤਾਂ ਸਬਜ਼ੀ ਤੁਹਾਡੀ ਬਿਲਕੁਲ ਰੈਡੀ ਹੋ ਗਈ ਹੋਈ ਆ ਖਾਣ ਦੇ ਲਈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ।